ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ Army Public School ਚੰਡੀ ਮੰਦਰ ਵੱਲੋਂ ਇੱਕ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਤੁਹਾਨੂੰ ਡਿਟੇਲ ਵਿੱਚ ਦਿੱਤੀ ਜਾਵੇਗੀ। ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਜੀ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਮਿਲ ਸਕਣ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਚਲੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ। Army Public School recruitment 2024, ਚੰਡੀ ਮੰਦਰ ਪੰਚਕੂਲਾ ਵੱਲੋਂ ਵੈਕੈਂਸੀ ਅਨਾਉਂਸ ਕੀਤੀ ਗਈ ਹੈ, ਜਿਸ ਵਿੱਚ ਤੁਹਾਨੂੰ ਵਧੀਆ ਤਨਖਾਹ ਦਿੱਤੀ ਜਾਵੇਗੀ। ਹੁਣੇ ਹੁਣੇ ਹੋਇਆ ਜੀ ਨੋਟੀਫਿਕੇਸ਼ਨ ਜਾਰੀ। ਅਲੱਗ-ਅਲੱਗ ਪੋਸਟਾਂ ਤੇ ਹੋਣ ਜਾ ਰਹੀ ਹੈ ਭਰਤੀ। ਪੰਜਾਬ ਦੇ ਮੁੰਡਿਆਂ ਤੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਹੈ ਜੀ। Army Public School ਚੰਡੀ ਮੰਦਰ ਕੈਂਟ, ਡਿਸਟ੍ਰਿਕਟ ਪੰਚਕੂਲਾ, ਹਰਿਆਣਾ ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਜੀ। ਤੁਸੀਂ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲਈ ਵਿਭਾਗ ਦੀ ਵੈਬਸਾਈਟ www.apschandimandir.in ਤੇ ਲੌਗਇਨ ਕਰਕੇ ਤੁਸੀਂ ਇਸ ਭਰਤੀ ਬਾਰੇ ਜਾਣਕਾਰੀ ਲੈ ਸਕਦੇ ਹੋ। ਤੁਸੀਂ ਕਾਲ ਵੀ ਕਰ ਸਕਦੇ ਹੋ ਜੀ। ਟੈਲੀਫੋਨ ਨੰਬਰ ਹੈ ਜੀ 0172 2554 605 ਤੇ ਕਾਲ ਕਰਕੇ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ TGT Home Science, Commerce and English ਦੇ ਟੀਚਰ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹਨ। ਨੈਕਸਟ ਪੋਸਟ ਹੈ ਜੀ TGTs English, Social Science, Math, Science ਅਤੇ ਹਿੰਦੀ ਦੇ ਟੀਚਰ ਦੀ ਭਰਤੀ ਅਨਾਉਂਸ ਕੀਤੀ ਗਈ ਹੈ। PRTS all subjects and next post ਹੈ ਜੀ ਐਡਮਿਨ ਸਟਾਫ ਹੈੱਡ ਕਲਰਕ ਦੀ ਪੋਸਟ ਹੈ ਜੀ। ਸੋ ਤੁਹਾਡੀ ਏਜ 18 ਤੋਂ ਲੈ ਕੇ 57 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਜਿਹੜੀ ਵੀ ਪੋਸਟ ਹੈੱਡ ਕਲਰਕ ਦੀ ਹੈ ਜੀ, ਉਸ ਲਈ experience and ex serviceman candidate eligible ਰਹਿਣਗੇ ਜੀ। ਸੋ ਇਹਨਾਂ ਪੋਸਟਾਂ ਲਈ ਤੁਸੀਂ ਇੱਕ ਤੁਹਾਡਾ ਡਿਮਾਂਡ ਡਰਾਫਟ ਵੀ ਲੱਗੇਗਾ, ਜੋ ਤੁਸੀਂ ਬੈਂਕ ਤੋਂ ਕਟਵਾਉਣਾ ਹੈ ਜੀ, 100 ਰੁਪਏ ਦਾ ਰਹੇਗਾ ਜੀ। ਉਹ ਤੁਸੀਂ Army Public School ਚੰਡੀ ਮੰਦਰ ਦੇ ਨਾਮ ਤੇ ਕਟਵਾ ਕੇ ਅਤੇ ਨਾਲ ਆਪਣੇ ਡਾਕੂਮੈਂਟ ਲਗਾ ਕੇ ਜਮ੍ਹਾਂ ਕਰਵਾ ਸਕਦੇ ਹੋ। ਪੋਸਟਾਂ ਦੀ ਲਾਸਟ ਡੇਟ ਹੈ ਜੀ 15 ਮਈ 2024। ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਸਾਰੇ ਡਾਕੂਮੈਂਟ ਭੇਜ ਸਕਦੇ ਹੋ। ਇਹ ਤੁਹਾਡੀ ਇੰਟਰਵਿਊ ਹੋਵੇਗੀ ਅਤੇ ਇੰਟਰਵਿਊ ਦੀ ਲਿਸਟ ਤੁਹਾਨੂੰ ਤੁਹਾਡੇ ਈਮੇਲ ਐਡਰੈਸ ਤੇ ਭੇਜ ਦਿੱਤੀ ਜਾਵੇਗੀ। ਸੋ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਦੇ ਨਾਲ ਜੁੜੇ ਰਹੋ ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।